ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰੇ ਨਾਨਕ ਗੁਰੂ ਅੰਗਦ ਸਾਹਿਬ ਜੀ ਫਰਮਾਉਂਦੇ ਹਨ, ਮੰਦਾ ਕਿਸਨੂੰ ਆਖੀਐ, ਮੰਦਾ ਕਿਸਨੂੰ ਆਖੀਐ, ਜਾਂ ਸਭਨਾ ਸਾਹਿਬ ਏਕ। ਗੁਰੂ ਜੀ ਕਹਿੰਦੇ ਹਨ, ਹੇ ਸੰਤ ਸੰਤ ਜਨੋ, ਹੇ ਗੁਰੂ ਦੇ ਪਿਆਰਿਓ, ਮੰਦਾ ਕਿਸ ਨੂੰ ਆਖੀਏ? ਮੰਦਾ ਕਿਸੇ ਨੂੰ ਨਹੀਂ ਆਖ ਸਕਦੇ, ਕਿਉਂਕਿ ਸਭ ਜੀਵਾਂ ਦੇ ਅੰਦਰ ਈਸ਼ਵਰ ਹੀ ਹੈ। ਈਸ਼ਵਰ ਇੱਕ ਹੈ, ਉਹ ਸਰਬ ਸਾਂਝਾ ਹੈ। ਅਸੀਂ ਉਸ ਦੇ ਬੱਚੇ ਹਾਂ। ਅਸੀਂ ਸਾਰੇ ਉਸ ਦੇ ਬੱਚੇ ਆਪਸ ਵਿੱਚ ਭੈਣ ਭਰਾ ਹਾਂ, ਇੱਕ ਦੂਸਰੇ ਦੇ ਸੰਬੰਧੀ ਹਾਂ। ਸੋ ਮੰਦਾ ਕਿਸ ਨੂੰ ਆਖੀਏ? ਉਹਦੀ ਅਸੀਂ ਔਲਾਦ ਹਾਂ, ਉਸ ਦੇ ਗੁਣਾਂ ਦੇ ਹਿਸਾਬ ਨਾਲ ਅਸੀਂ ਪੈਦਾ ਹੋਏ ਹਾਂ। ਜੋ ਉਸਨੇ ਤਰੀਕੇ ਬਣਾਏ ਹਨ, ਮਨੁੱਖ ਦੀ ਸਾਜਨਾ ਕੀਤੀ, ਦੋ ਹਿੱਸਿਆਂ 'ਚ ਵੰਡ ਕੇ ਕੀਤੀ, ਜੋੜ ਕੇ ਇੱਕ ਸੰਪੂਰਨ ਕਰ ਦਿੱਤਾ। ਇਹ ਉਸਦੀਆਂ ਵਡਿਆਈਆਂ ਹਨ। ਤੇ ਸਭ ਕੁਝ ਉਸਨੇ ਚੰਗਾ ਹੀ ਚੰਗਾ ਬਣਾਇਆ ਹੈ। ਮੰਦਾ ਤਾਂ ਉਸਨੇ ਬਣਾਇਆ ਹੀ ਕੁਛ ਨਹੀਂ। ਮੰਦਾ ਜੇ ਪੈਦਾ ਕੀਤਾ ਹੈ, ਬਣਾਇਆ ਹੈ, ਤਾਂ ਅਸੀਂ ਮਨੁੱਖਾਂ ਨੇ ਕੀਤਾ ਹੈ। ਈਸ਼ਵਰ ਨੇ ਮੰਦਾ ਕੁਛ ਵੀ ਨਹੀਂ ਕੀਤਾ। ਅਸੀਂ ਸਾਰੇ ਹੀ ਉਸਦੇ ਆਪਣੇ ਹਾਂ, ਆਪਸ ਵਿੱਚ ਅਸੀਂ ਜੁੜੇ ਹੋਏ ਹਾਂ। ਇਹ ਸਾਨੂੰ ਸਮਝਣਾ ਚਾਹੀਦਾ ਹੈ ਕਿ ਹਰ ਮਨੁੱਖ, ਹਰ ਧਰਮ ਦਾ ਮਨੁੱਖ, ਹਰ ਜਾਤੀ ਦਾ ਮਨੁੱਖ ਈਸ਼ਵਰ ਦਾ ਬੱਚਾ ਹੈਗਾ। ਤੇ ਮੇਰਾ ਉਹ ਜਾਂ ਭੈਣ ਹੈ ਜਾਂ ਭਰਾ ਹੈ ਜਾਂ ਦੋਸਤ ਹੈ ਜਾਂ ਮਿੱਤਰ ਹੈ। ਅਸੀਂ ਇਹ ਚੀਜ਼ਾਂ ਨੂੰ ਲੈ ਕੇ ਚੱਲਣਾ ਹੈਗਾ। ਮੰਦਾ ਸਿਰਫ ਉਹੀ ਹੈ ਜੋ ਗਲਤ ਹੈ, ਉਹ ਅਸੀਂ ਮਨੁੱਖ ਹੀ ਕਰਦੇ ਹਾਂ। ਤੇ ਸਾਨੂੰ ਬੁਰਾਈ ਨਾਲ ਨਫ਼ਰਤ ਕਰਨੀ ਹੈ, ਬੁਰਾਈ ਤੋਂ ਦੂਰ ਰਹਿਣਾ ਹੈ, ਬੰਦੇ ਤੋਂ ਨਹੀਂ। ਉਸ ਦੇ ਤਾਂ ਗੁਣਾਂ ਨੂੰ ਪਹਿਚਾਣਨਾ ਹੈ, ਉਸ ਦੇ ਵਿੱਚੋਂ ਗੁਣ ਢੂੰਡਣੇ ਹਨ, ਉਸ ਨਾਲ ਗੁਣਾਂ ਦੀ ਗੱਲ ਕਰਨੀ ਹੈ। ਮੰਦਾ ਉਸ ਵਿੱਚ ਹੈ, ਕੋਈ ਬੁਰਾਈ ਹੈ, ਬੁਰਾਈ ਬਾਰੇ ਉਸ ਨੂੰ ਯਾਦ ਕਰਾਉਣਾ ਹੈ ਕਿ ਭਾਈ ਤੂੰ ਇਹ ਕਰਮ ਚੰਗਾ ਨਹੀਂ ਕਰ ਰਿਹਾ, ਤੈਨੂੰ ਇਹ ਠੀਕ ਕਰਨਾ ਚਾਹੀਦਾ ਹੈ। ਨਫ਼ਰਤ ਨਹੀਂ ਕਰਨੀ ਉਸ ਨਾਲ, ਨਫ਼ਰਤ ਤਾਂ ਬੁਰਾਈ ਨਾਲ ਹੀ ਕਰਨੀ ਹੈ।
ਨਫ਼ਰਤ ਜ਼ੁਲਮ ਨਾਲ ਕਰਨੀ ਹੈ, ਜ਼ੁਲਮੀ ਨਾਲ ਨਹੀਂ, ਜ਼ੁਲਮ ਨਾਲ ਕਰਨੀ ਹੈ, ਕਿਉਂਕਿ ਜ਼ੁਲਮ ਜ਼ੁਲਮ ਕਰਨ ਵਾਲੇ ਵਿੱਚ ਵੀ ਈਸ਼ਵਰ ਹੈ, ਪਰ ਉਹ ਭਟਕ ਗਿਆ ਹੈ। ਸਾਡੇ ਕੋਲ ਸਾਫ਼ ਬੜੀ ਵਧੀਆ ਗੁਰੂ ਸਾਹਿਬਾਨ ਦੀ ਉਦਾਹਰਣ ਹੈ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਦਸ਼ਾਹ ਜਹਾਂਗੀਰ ਦੇ ਸਾਹਮਣੇ ਉਸਦੇ ਗੁਰੂ ਜ਼ੁਲਮ ਨੂੰ ਰੋਕਣ ਲਈ ਕਿਰਪਾਨ ਉਠਾਈ, ਤਲਵਾਰ ਚੁੱਕੀ, ਫੌਜ ਤਿਆਰ ਕੀਤੀ, ਬੁਰਾਈ ਨੂੰ ਤੇ ਜ਼ੁਲਮ ਨੂੰ ਰੋਕਣ ਲਈ ਅੱਗੇ ਖੜੇ ਹੋ ਗਏ। ਰੋਕਿਆ, ਹਾਰ ਨਹੀਂ ਮੰਨੀ, ਅਣਖ ਨਾਲ ਜੀਵਿਆ, ਅਣਖ ਨਾਲ ਜੀਣ ਦੀ ਸਾਨੂੰ ਵੀ ਸੁਮੱਤ ਬਖਸ਼ੀ। ਤੇ ਜਦੋਂ ਜਹਾਂਗੀਰ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਨਹੀਂ, ਇਹ ਗੁਰੂ ਹਰਗੋਬਿੰਦ ਤਾਂ ਇੱਕ ਪਰਮ ਮਨੁੱਖ ਹੈ, ਪਵਿੱਤਰ ਹੈ, ਅੱਛਾ ਹੈ, ਇਨਸਾਨੀਅਤ ਨੂੰ ਸਮਝਾਉਂਦਾ ਹੈ, ਇਨਸਾਨੀਅਤ ਸਿਖਾਉਂਦਾ ਹੈ, ਇਹ ਤਾਂ ਅੱਛਾ ਇਨਸਾਨ ਹੈ। ਤਾਂ ਫਿਰ ਗੁਰੂ ਹਰਗੋਬਿੰਦ ਸਾਹਿਬ ਨਾਲ ਉਹਨਾਂ ਦੀ ਦੋਸਤੀ ਹੋ ਗਈ। ਇੱਕ ਜਗ੍ਹਾ ਆਗਰੇ ਦੇ ਵਿੱਚ ਦੋਨੋਂ ਇਕੱਠੇ ਸਨ, ਦੋਨਾਂ ਦੇ ਟੈਂਟ ਲੱਗੇ ਹੋਏ ਸਨ ਤੇ ਇੱਕ ਗੁਰੂ ਦਾ ਸਿੱਖ ਪਿਆਰਾ ਜਿਹੜਾ ਹਮੇਸ਼ਾ ਹੀ ਮਨ ਚਾਹ ਰੱਖਦਾ ਸੀ ਕਿ ਮੈਂ ਗੁਰੂ ਦੇ ਦਰਸ਼ਨ ਕਰਾਂਗਾ, ਜੇ ਗੁਰੂ ਇੱਥੇ ਆਉਣਗੇ ਤਾਂ ਮੈਂ ਉਹਨਾਂ ਨਰਮ ਨਰਮ ਘਾਹ ਗੁਰੂ ਦੇ ਘੋੜੇ ਨੂੰ ਪਾਵਾਂਗਾ ਤੇ ਆਪਣੇ ਗੁਰੂ ਕੋਲ ਭੇਟਾ ਵੀ ਰੱਖਾਂਗਾ। ਇਹ ਘਾਹੀ ਸਿੱਖ ਸੀ, ਘਾਹੀ ਸਿੱਖ। ਜਦੋਂ ਪਤਾ ਲੱਗਾ ਕਿ ਗੁਰੂ ਸਾਹਿਬ ਆਏ ਨੇ ਤਾਂ ਚਲਿਆ ਗਿਆ। ਬਸ ਸੂਰਜ ਚੜ੍ਹਦੇ ਸਾਰ ਜਦੋਂ ਉਹ ਉੱਥੇ ਪਹੁੰਚਿਆ ਤਾਂ ਉਸਨੇ ਦਰਬਾਨ ਨੂੰ ਕਿਹਾ, ਮੈਂ ਬਾਦਸ਼ਾਹ ਨੂੰ ਮਿਲਣਾ ਹੈ। ਤਾਂ ਦਰਬਾਨ ਨੇ ਸਮਝਿਆ ਕਿ ਜਹਾਂਗੀਰ ਸਾਹਿਬ ਬਾਦਸ਼ਾਹ ਕਹਿੰਦਾ ਪਿਆ ਹੈ, ਤਾਂ ਜਹਾਂਗੀਰ ਦੇ ਟੈਂਟ ਵੱਲ ਭੇਜ ਦਿੱਤਾ। ਤਾਂ ਉੱਥੇ ਅੰਦਰ ਗਿਆ, ਉਹਨੇ ਟਕਾ ਰੱਖਿਆ ਤੇ ਘਾਹ ਦੀ ਪੰਡ ਵੀ ਰੱਖ ਦਿੱਤੀ ਤੇ ਜਗੀਰ ਜਹਾਂਗੀਰ ਨੂੰ ਮੱਥਾ ਟੇਕਿਆ। ਤਾਂ ਜਹਾਂਗੀਰ ਸਮਝ ਗਿਆ ਕਿ ਕੁਛ ਗਲਤ ਥਾਂ ਤੇ ਆ ਗਿਆ ਹੈ। ਕਹਿੰਦਾ, ਭਾਈ ਦੱਸ ਕੀ ਚਾਹੀਦਾ ਹੈ ਤੈਨੂੰ? ਉਸ ਕਿਹਾ, ਮੈਨੂੰ ਮੇਰੇ ਸਾਰੇ ਦੁੱਖ ਕੱਟ ਦਿਓ, ਮੇਰਾ ਅੱਗਾ ਵੀ ਸਵਾਰ ਦਿਓ, ਮੇਰਾ ਜਨਮ ਸਵਾਰ ਦਿਓ, ਇਹ ਮੇਰੀ ਬੇਨਤੀ ਹੈ।
ਜਹਾਂਗੀਰ ਨੂੰ ਸਮਝ ਹੋਰ ਆ ਗਈ, ਪੱਕਾ ਹੋ ਗਿਆ ਕਿ ਇਹ ਤਾਂ ਗਲਤੀ ਨਾਲ ਮੇਰੇ ਪਾਸ ਆ ਗਿਆ। ਉਹਨੇ ਕਿਹਾ, ਮੈਂ ਬਾਦਸ਼ਾਹ ਹਾਂ, ਮੈਥੋਂ ਮਾਇਆ ਮੰਗ, ਹੋਰ ਤਾਕਤ ਮੰਗ, ਜ਼ਮੀਨ ਮੰਗ, ਮੈਂ ਉਹ ਦੇ ਦਿਆਂਗਾ, ਪਰ ਇਹ ਬਰਕਤਾਂ ਤਾਂ ਗੁਰੂ ਹਰਗੋਬਿੰਦ ਹੀ ਦੇ ਸਕਦਾ ਹੈ। ਉਸ ਦਾ ਟੈਂਟ ਸਾਹਮਣੇ ਹੈ। ਉਸ ਨੇ ਟਕਾ ਵੀ ਚੁੱਕ ਲਿਆ ਤੇ ਘਾਹ ਦੀ ਪੰਡ ਵੀ ਚੁੱਕ ਲਈ ਤੇ ਜਾਣ ਲੱਗਾ। ਤਾਂ ਬਾਦਸ਼ਾਹ ਨੇ ਰੋਕਿਆ, ਨਹੀਂ, ਤੈਨੂੰ ਮੈਂ ਬਹੁਤ ਕੁਝ ਦਿਆਂਗਾ, ਤੂੰ ਟਕਾ ਮੇਰੇ ਕੋਲ ਚੁੱਕਣਾ ਮੇਰਾ ਨਿਰਾਦਰ ਹੈ। ਉਸ ਕਿਹਾ, ਨਹੀਂ, ਮੈਨੂੰ ਇਹ ਚੀਜ਼ਾਂ ਨਹੀਂ ਚਾਹੀਦੀਆਂ, ਮੈਨੂੰ ਲੋੜ ਹੀ ਨਹੀਂ ਹੈਗੀ, ਮੈਂ ਇਸੇ ਵਿੱਚ ਹੀ ਆਪਣੀ ਕਿਰਤ ਵਿੱਚ ਖੁਸ਼ ਹਾਂ। ਮੈਂ ਤਾਂ ਗੁਰੂ ਸਾਹਿਬ ਕੋਲ ਆਪਣਾ ਅਗਲਾ ਜਨਮ ਸਵਾਰਨਾ ਹੈ, ਹੋਰ ਕੁਛ ਨਹੀਂ ਮੈਨੂੰ ਚਾਹੀਦਾ, ਮੇਰੇ ਦੁੱਖਾਂ ਦਾ ਨਾਸ਼ ਕਰਵਾਉਣਾ ਹੈ। ਤਾਂ ਗੁਰੂ ਜੀ ਕੋਲ ਚਲਾ ਗਿਆ। ਗੁਰੂ ਸਾਹਿਬ ਨੇ ਸਭ ਬਰਕਤਾਂ ਦਿੱਤੀਆਂ ਉਹਨੂੰ। ਪਰ ਇੱਥੇ ਮਤਲਬ ਇਹ ਹੈ ਗੱਲ ਸਾਖੀ ਸੁਣਾਉਣ ਦਾ, ਦੱਸਣ ਦਾ ਸੰਗਤ ਜੀ, ਕਿ ਗੁਰੂ ਜੀ ਨੇ ਤਲਵਾਰ ਚੁੱਕੀ ਸੀ ਜ਼ੁਲਮ ਦੇ ਖਿਲਾਫ, ਇੱਕ ਮਨੁੱਖ ਦੇ ਖਿਲਾਫ ਨਹੀਂ, ਜ਼ੁਲਮ ਦੇ ਖਿਲਾਫ। ਜਦੋਂ ਸੁਧਰ ਗਿਆ ਤਾਂ ਉਸ ਨਾਲ ਦੋਸਤੀ ਹੋ ਗਈ ਤੇ ਗੁਰੂ ਕੋਲ ਜਾਣੀ ਜਾਣ ਹੈ, ਉਹਨਾਂ ਰੱਬ ਹੈ, ਉਹ ਸਤਿਗੁਰ ਹੈ। ਉਹਨਾਂ ਨੇ ਇਹੀ ਸਾਨੂੰ ਸਮਝਾਇਆ ਹੈ ਕਿ ਤੁਸੀਂ ਬੁਰਾਈ ਨਾਲ ਨਫ਼ਰਤ ਕਰੋ, ਆਪਣੇ ਅੰਦਰ ਔਗਣਾਂ ਨਾਲ ਨਫ਼ਰਤ ਕਰੋ, ਮਨੁੱਖਾਂ ਨਾਲ ਨਹੀਂ। ਉਹਨਾਂ ਨੂੰ ਸਗੋਂ ਜਿਨ੍ਹਾਂ ਵਿੱਚ ਇਹ ਔਗਣ ਹੈ, ਉਹਨਾਂ ਨੂੰ ਉਹਨਾਂ ਸੁਧਾਰ ਕਰੋ, ਉਹਨਾਂ ਨੂੰ ਸੁਮੱਤ ਬਖਸ਼ੋ, ਉਹਨਾਂ ਨੂੰ ਹੋਰ ਪਿਆਰ ਦਿਓ ਤਾਂ ਕਿ ਉਹ ਸੁਧਰ ਸਕਣ। ਧੰਨਵਾਦ ਸਹਿਤ ਦਵਿੰਦਰਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।